Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਛਲੇ ਵਲੌਗ 'ਚ ਤੁਸੀਂ ਦੇਖਿਆ ਕਿ ਆਪਾਂ ਗੋਬਿੰਦ ਘਾਟ ਪਹੁੰਚ ਗਏ ਸੀ ਨਾ ਗੁਰਦੁਆਰਾ, ਤੇ ਹੁਣ ਇੱਥੋਂ ਆਪਾਂ ਐਕਸਟਰਾ ਸਮਾਨ ਜਿਹੜਾ ਉਹ ਅੱਡ ਕਰਤਾ ਬੈਗਾਂ ਦੇ ਵਿੱਚੋਂ ਤੇ ਗਠੜੀ ਘਰ ਦੇ ਵਿੱਚ ਜਮ੍ਹਾਂ ਕਰਾਤਾ। ਹੁਣ ਇੱਥੋਂ ਆਪਾਂ ਯਾਤਰਾ ਸਟਾਰਟ ਕਰਾਂਗੇ, ਲਗਭਗ 1 ਵੱਜ ਜੂਗਾ, 12:45 ਹੋ ਗਏ। ਤੇ ਹੁਣ ਇੱਥੋਂ ਕਰਾਂਗੇ ਆਪਣੀ ਯਾਤਰਾ ਸਟਾਰਟ ਗੋਬਿੰਦ ਧਾਮ ਵੱਲ, ਤੇ ਦੇਖਾਂਗੇ ਕਿੰਨੇ ਟਾਈਮ ਤੱਕ ਪਹੁੰਚਾਂਗੇ। ਤੇ ਇੱਥੋਂ ਸਮਾਨ ਅੱਡ ਕਰਤਾ, ਜਮ੍ਹਾਂ ਕਰਾਉਣ ਜਾ ਰਹੇ ਨੇ ਬਾਕੀ ਮਿੱਤਰ। ਤੇ ਆਪਾਂ ਪੱਗ ਬੰਨੀ ਹੈ, ਪੱਗ ਦੱਸਿਓ ਕਿਵੇਂ ਲੱਗ ਰਹੀ ਹੈਗੀ। 1:15 ਦੇ ਉੱਪਰ ਚੱਲੇ ਆਂਗੇ ਬਈ, ਦੇਖਦੇ ਆਂ ਕਦੋਂ ਤੱਕ ਪਹੁੰਚਾਂਗੇ। ਉਹ ਕਹਿੰਦਾ ਮੈਂ ਸਭ ਤੋਂ ਪਹਿਲਾਂ ਪਹੁੰਚੂੰਗਾ। ਇਹ ਨਵਾਂ ਪੁਲ ਹੈਗਾ ਜਿਹੜਾ ਇਸ ਵਾਰ ਬਣਾਇਆ, ਪਹਿਲਾਂ ਵਾਲਾ ਇੱਥੇ ਸੀਗਾ, ਉਹ ਟੁੱਟ ਗਿਆ। ਤੇ ਦੇਖੋ ਉੱਥੋਂ ਡਿੱਗ ਗਿਆ ਸੀ ਹਨਾ, ਤੇ ਹੁਣ ਚੱਲਦੇ। ਕਿੱਥੋਂ ਡਿੱਗਿਆ ਸੀਗਾ?
ਉਹ ਦੇਖੋ ਸਾਹਮਣੇ।
ਇੱਥੇ ਹੀ ਸੀ ਤੂੰ ਮੈਨੂੰ ਲੱਗਦਾ ਉਦੋਂ। ਆਪਾਂ ਜਿਹੜਾ ਗੁਰਦੁਆਰੇ ਤੋਂ ਆਉਂਦੇ ਆਂਗੇ, ਇਹਦੇ ਉੱਪਰ ਕੈਬ ਖੜੀਆਂ ਨੇ ਹਨਾ, ਇੱਥੇ ਕਾਰਾਂ ਖੜੀਆਂ ਨੇਗੀਆਂ, ਜਿਹੜੀ ਟੈਕਸੀ ਜਾਂਦੀ ਆ ਪੁੱਲਾ ਪਿੰਡ ਤੱਕ। ਤਾਂ ਉੱਥੋਂ ਦੇਖੋ ਇੰਨਾ ਕੁ ਆਏ ਆਂਗੇ ਤੇ ਠੀਕ ਆਗਾ। ਹੋਰ ਉਹ ਵੀ ਕਾਰ ਕਰਾ ਕੇ ਆ ਗਏ ਪੁਲਨਾ ਪਿੰਡ। ਤੇ ਇੱਥੇ ਵੈਰੀਫਿਕੇਸ਼ਨ ਜੀ ਦਿਖਾ ਦੀ ਹੈ ਨਾ। ਹਾਂ ਹਾਂ, ਉਹ ਮਿਲਟਰੀ ਵਾਲੇ ਸੀ ਬਾਬੇ।
ਮਿਲਟਰੀ ਦੇ ਘੋੜੇ ਸੀ ਆ ਜਿਹੜੇ
ਸਤਿ ਸ੍ਰੀ ਅਕਾਲ।
ਕਰ ਲੂੰਗਾ ਮਿਊਟ ਤੇ। ਲਗਾਤਾਰ ਮੂੰਹ ਚੱਲ ਰਿਹਾ ਇੱਧਰ ਤਾਂ ਲਾ ਪੁੱਛ।
3 ਵੱਜ ਗਏ ਬਈ, ਤੇ ਆਪਾਂ 2 ਕਿਲੋਮੀਟਰ ਦਾ ਸਫ਼ਰ ਤੈਅ ਕੀਤਾ ਹੈਗਾ। ਉਧਰ ਅਸੀਂ ਟੌਫੀਆਂ ਦੇ ਪੈਕਟ ਜਿਹੇ ਲੈ ਕੇ ਆਏ ਸੀ ਨਾ, ਹਵਾ ਹਵਾ ਨਹੀਂ ਮਾਰ ਰਹੇ ਵੀ ਮੂੰਹ ਮਾਰਦੇ ਰਹਿੰਦੇ ਆ ਬੰਦਾ, ਤਾਂ ਕਰਕੇ ਵੰਡ ਰਹੇ ਆਂਗੇ। ਕਿਉਂ ਦਮ ਤਾਂ ਨਹੀਂ ਚੜਿਆ?
ਨੋ।
ਠੀਕ ਆ।
ਸਪੱਟੇ ਲਾਉਣ ਨੂੰ ਜੀ ਕਰਦਾ ਜੱਟ ਦਾ ਤਾਂ।
ਨਾ, ਬਹੁਤ ਸਹੀ ਚੱਲ ਰਿਹਾ ਯਾਰ ਹਾਲੇ ਤੱਕ ਤਾਂ, 100% ਆ ਸਾਡੀ ਐਨਰਜੀ। 4:30 ਹੋ ਗਏ ਯਾਰ, ਤੇ ਅਸੀਂ 5 ਕਿਲੋਮੀਟਰ ਚੱਲੇ ਆ।
4 ਵੱਜ ਗਏ ਤੇ ਆਪਾਂ ਪਹੁੰਚਾਂਗੇ ਆਹ ਜਿੱਥੇ ਮਿਡਲ ਜੀ ਚ ਦੁਕਾਨਾਂ ਹੁੰਦੀਆਂ ਹੁੰਦੀਆਂ ਨੇ ਪੁਲ ਤੋਂ ਇੱਧਰ ਜੇ, ਤੇ ਆਪਾਂ ਉੱਪਰਲਾ ਰਾਹ ਚੂਜ਼ ਕੀਤਾਗਾ। ਛੱਡ ਤਾਂ ਰੱਖਿਆ। ਐ ਲੱਗਦਾ 4:30 ਹੋ ਗਏ ਤੇ ਆਪਾਂ ਪਹੁੰਚ ਗਏ ਆ ਬ੍ਰਿਜ ਕੋਲ। ਇਸ ਤੋਂ ਬਾਅਦ ਮੈਨੂੰ ਲੱਗਦਾ 3 ਕਿਲੋਮੀਟਰ ਰਹਿ ਗਿਆ ਤੇ ਤੁਹਾਨੂੰ ਸਟੈਪ ਦਿਖਾਈ ਅਸੀਂ ਕਿੰਨਾ ਚੱਲ ਪਏ। ਸਟੈਪ 4 ਕਿਲੋਮੀਟਰ ਤੇ ਲਾਇਆ ਸੀ ਯਾਰ ਮੈਂ ਇਹ, ਤੇ ਘੱਟੋ ਘੱਟ ਮੈਂ ਚੱਲ ਪਿਆ 10,000 ਸਟੈਪ।
ਇਹ ਚੀਜ਼ ਨਹੀਂ ਹੈਗੀ ਹਨਾ ਵੀ ਉਹਦੇ ਇਕੱਲੇ ਉਹੀ ਆਉਣਗੇ।
ਕਿਵੇਂ 6:33 ਹੋ ਗਏ ਯਾਰ ਤੇ ਆਪਾਂ ਪਹੁੰਚ ਗਏ ਇੱਥੇ। ਆਪਾਂ ਪਹੁੰਚੇ ਸੀਗੇ 6:15 ਤੇ ਪਹੁੰਚੇ ਸੀਗੇ ਇੱਥੇ, ਤੇ ਇਹਦੇ ਕਰਕੇ ਖੜੇ ਰਹੇ ਅਸੀਂ ਰਾਹ 'ਚ ਵਿਚਾਰੇ ਕਰਕੇ।
ਐਨਕ ਲਾ ਲਾਂ
7 ਵੱਜ ਗਏ। ਕਿਉਂ ਵੀ ਐਨਕ ਬਾਅਦ ਚੋਂ ਲਾ ਲਈ ਤੂੰ, ਐਂ ਦੱਸ ਥੱਕਿਆ ਤਾਂ ਨਹੀਂ?
ਜਾਵਾਂ ਵੀ ਨਹੀਂ।
ਪਹੁੰਚ ਗਏ ਯਾਰ ਤੇ ਠੀਕ ਆ ਯਾਰ, ਦੁੱਖ ਦਾ ਕੁਛ ਨਹੀਂ ਹਨਾ, ਬਸ ਐਂ ਜੀ ਕਰਦਾ ਵੀ ਤੁਰਨਾ।
ਥੋੜਾ ਜਿਹਾ ਦਮ ਤਾਂ ਜ਼ਰੂਰ ਚੜਦਾ। ਹਾਂ ਪਰ ਥੱਕਦਾ ਨਹੀਂ।
ਹਾਂ ਤੁਰ ਐਵੇਂ ਆ। ਚੱਲ ਸੂਫੀ ਸਰੀਰ ਹੈ, ਚੜਨਾ ਬਹੁਤ ਵੱਡੀ ਗੱਲ ਆ ਗਈ ਬਾਬੇ। ਹਾਂ ਬਾਈ, ਹੁਣ ਜਿਹੜੇ ਖਾਲੀ ਬੈਗ ਵਾਲੇ ਸੀਗੇ ਉਹਨਾਂ ਨੂੰ ਬੜਾ ਔਖਾ ਸੀਗਾ।
ਆਹੋ।
7:45 ਹੋ ਗਏ ਬਈ ਤੇ ਆਪਾਂ ਬੈਠਾਂਗੇ ਇਸ ਟਾਈਮ ਹਾਲ ਨੰਬਰ 11 ਦੇ ਵਿੱਚ। ਤੇ ਇੱਥੇ ਆਪਣਾ ਇੱਕ ਸਬਸਕ੍ਰਾਈਬਰ ਮਿਲਿਆ ਭਾਈ ਗੁਰਦਾਸਪੁਰ ਤੋਂ, ਤੇ ਉਹਨੇ ਆਪਾਂ ਨੂੰ ਸਟੇਜ ਹੀ ਦਿੱਤੀ ਆ ਕਿਉਂਕਿ ਅਸੀਂ ਬਿਨਾਂ ਪਰਚੀ ਤੋਂ ਹੀ ਪੈ ਗਏ ਸੀਗੇ ਆ ਕੇ। ਤੇ ਰਮਨ ਕਹਿੰਦਾ ਕੋਈ ਨਹੀਂ ਪੁੱਛੂਗਾ, ਕਹਿੰਦਾ ਐਂ ਪੈ ਜਾਓ। ਤੇ ਫਿਰ ਉਹ ਕਹਿੰਦਾ ਇੱਥੇ ਪੈ ਜਾਓ, ਐਡਜਸਟ ਕਰ ਲਓ। ਤੇ ਇੱਥੇ ਦੋ ਜਣੇ ਨੂੰ ਇੱਥੇ ਕੰਬਲ ਵਿਛਾਤਾ ਤੇ ਬਾਕੀ ਚਾਰ ਬੰਦੇ ਇੱਥੇ ਪੈ ਜਾਂਗੇ। 10:15 ਹੋ ਗਏ ਤੇ ਸੰਗਤ ਬਹੁਤ ਜ਼ਿਆਦਾ ਆ ਗਈ। ਤੇ ਇੱਧਰ ਦੇਖੋ ਹਨਾ ਸੇਵਾਦਾਰ ਸੇਵਾ ਕਰਦੇ ਹੋਏ, ਤੇ ਇੱਧਰ ਹੁਣ ਉਹ ਭਾਂਡੇ ਉਹ ਕੀਤੇ ਆਗੇ ਸਾਫ਼, ਤੇ ਇੱਧਰ ਲੰਗਰ ਦੇ ਵਿੱਚ ਪੈਣ ਦਾ ਪ੍ਰਬੰਧ ਹੋ ਗਿਆ ਸੰਗਤ ਦਾ। ਤੇ ਅਸੀਂ ਚਾਹ ਪੀ ਰਹੇ ਹਾਂ ਹੁਣ ਥੋੜੀ ਜਿਹੀ, ਤੇ ਫਿਰ ਚੱਲਦੇ ਹਾਂ ਸੌਣ। 7 ਵੱਜ ਗਏ 8 ਤਰੀਕ ਦੇ, ਤੇ ਆਪਾਂ ਆਪਣੀ ਟਰੈਕਿੰਗ ਸਟਾਰਟ ਕੀਤੀ ਹੈ ਜੀ ਗੁਰਦੁਆਰਾ ਹੇਮਕੁੰਟ ਸਾਹਿਬ ਵੱਲ। ਤੇ ਸਵੇਰ ਦਾ ਮੌਸਮ ਆ, ਟੈਂਪਰੇਚਰ ਹੈਗਾ 8 ਡਿਗਰੀ। 7:45 ਹੋ ਗਏ ਤੇ ਆਪਾਂ ਪਹਿਲੇ ਸਟਾਪ ਤੇ ਚਾਹ ਪੀਤੀ ਆ। ਤੇ ਇੱਥੇ ਰੇਟ ਰੂਟ ਤਾਂ ਤੁਹਾਨੂੰ ਪਤਾ ਹੀ ਆ ਯਾਰ। ਆ ਬੈਠੇ ਨੇ ਮੇਰੇ ਨਾਲ ਦੇ, ਤੇ ਹੁਣ ਚੱਲਦੇ ਆ। ਰਾਹ ਕਵਰ ਕੀਤਾ ਹੈਗਾ 1.5 ਘੰਟੇ ਦੇ ਵਿੱਚ, ਘੰਟੇ ਦੇ ਵਿੱਚ 1.5 ਕਿਲੋਮੀਟਰ। ਕਿਉਂ ਪਾਣੀ ਲੈ ਕੇ ਆਏ ਸੀਗੇ ਰਾਹ ਚੋਂ ਭਰ ਕੇ, ਤੇ ਅਸੀਂ ਆਹ ਲੈ ਕੇ ਆਏ ਸੀਗੇ ਯਾਰ। ਤੇ ਆ ਨਿੰਬੂ ਵਾਲੇ ਪਾਊਚ ਜੇ ਸੀਗੇ, ਤੇ ਬਹੁਤ ਘੈਂਟ ਆ ਚੀਜ਼ ਆ।
ਜਾ ਰਿਹਾ ਚ ਪਾਣੀ।
2 ਘੰਟੇ 10 ਮਿੰਟਾਂ ਦੇ ਸਫ਼ਰ ਬਾਅਦ ਅਸੀਂ ਗਲੇਸ਼ੀਅਰ ਤੋਂ ਜੀ ਅੱਧਾ ਕੁ ਕਿਲੋਮੀਟਰ ਪਿੱਛੇ ਆਂਗੇ। ਕਿਉਂ ਫੌਜੀਆ, ਠੀਕ ਆ ਹਲੇ ਤੱਕ ਤਾਂ? ਕਿਉਂ ਸੈੱਟ ਆ ਜੋਕਰ? ਕਿਉਂ ਠੀਕ ਆ ਰਾਮਨਾ? ਬੰਦਾ ਮਿਲ ਜੇ ਮਨ ਕਹਿਣਾ ਕੱਲਾ ਬੈਗ ਲੈ ਜਾ। ਕੁਝ ਕੁ ਸੰਗਤ ਤਾਂ ਬਈ ਆ ਗਈ, ਦਰਸ਼ਨ ਕਰਕੇ ਆਉਣ ਲੱਗ ਗਏ। ਕਰ ਆਏ ਬਈ ਦਰਸ਼ਨ? ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਅਸੀਂ ਹਲੇ ਪਹੁੰਚਣਾਗਾ। ਸਤਿ ਸ੍ਰੀ ਅਕਾਲ। 10 ਵੱਜ ਗਏ ਬਈ ਤੇ ਆਪਣੀ ਬਾਟ ਰਹਿ ਗਈ ਸਿਰਫ ਕਿਲੋਮੀਟਰ ਦੀ। ਤੇ ਕਿਉਂ ਇੰਦਰ, ਦਮ ਤਾਂ ਨਹੀਂ ਚੜਿਆ? ਆਪ ਕਹਾਂ ਸੇ ਹੋ? ਇੰਦੌਰ। ਇੰਦੌਰ ਤੋਂ ਆਏ ਨੇ, ਦੇਖੋ ਵੀ ਹੌਸਲੇ।
ਉਹ ਅੱਛਾ, ਉਹ ਵੀ ਉਹਦਾ ਮੈਡੀਕਲ ਕੈਂਪ ਚ, ਉਹ ਵੀ ਚਾਹ ਪਕੌੜੇ ਦਾ ਉੱਥੇ।
ਸਹੀ 20-15 ਮਿੰਟਾਂ ਦੇ ਵਿੱਚ ਅੱਧੀਆਂ ਪੌੜੀਆਂ ਕਵਰ ਕਰ ਲਈਆਂ ਸੀ ਤੇ ਉਹ ਨਿਸ਼ਾਨ ਸਾਹਿਬ ਦਿਖਣ ਲੱਗ ਗਿਆ ਇੱਥੋਂ। ਤੇ ਉਹ ਬੈਠੇ ਨੇ ਮੇਰੇ ਨਾਲ ਦੇ ਯਾਰ। 10 ਵੱਜ ਕੇ 57 ਮਿੰਟ ਹੋ ਗਏ ਤੇ ਲਗਭਗ ਪੌਣਾ ਕੁ ਘੰਟਾ ਲੱਗਿਆ ਯਾਰ, ਸਹੀ ਲਗਭਗ ਪੌਣਾ ਕੁ ਘੰਟਾ ਲੱਗਿਆ ਤੇ ਆਪਾਂ ਪਹੁੰਚ ਗਏ ਆਪਣੇ ਡੈਸਟੀਨੇਸ਼ਨ ਤੇ। ਤੇ ਸਾਹਮਣੇ ਆਪਣੇ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ। ਪੌੜੀਆਂ ਵਾਲਾ ਰਾਹ ਬਹੁਤ ਸਹੀ ਆ ਬਾਈ, ਬਹੁਤ ਜ਼ਿਆਦਾ ਸਹੀ ਹੈਗਾ। ਇੱਧਰ ਸੰਗਤ ਦੇਖੋ।
ਜਗ੍ਹਾ ਬਣਾਓ ਜੀ ਜਗ੍ਹਾ। ਹਾਂਜੀ, ਤਾਂ ਹੁਣ ਆਪਾਂ ਕਰਾਉਣੇ ਆਪਣੇ ਜੋੜੇ ਜਮਾ, ਤੇ ਉੱਥੇ ਸਾਹਮਣੇ ਆ ਨਾ ਜੋੜਾ ਘਰ, ਤੇ ਉਸ ਤੋਂ ਬਾਅਦ ਇਸ਼ਨਾਨ ਕਰਾਂਗੇ ਤੇ ਫਿਰ ਦਰਸ਼ਨ ਕਰਾਂਗੇ ਗੁਰਦੁਆਰਾ ਹੇਮਕੁੰਟ ਸਾਹਿਬ ਦੇ, ਮੱਥਾ ਟੇਕਾਂਗੇ। ਕਿਉਂ, ਠੀਕ ਆ?
ਮਹਾਵੀਰ ਸਿੰਘ।
ਸਹੀ ਆ?
ਹੈਂ?
ਸਹੀ ਸੀ ਸਫ਼ਰ?
ਹੈਲੋ।
ਸਫ਼ਰ ਸਹੀ ਸੀ? ਹੈਲੋ। ਆਦਾ ਮੈਂ ਗਿਆ। ਹਾਂਜੀ, ਇਸ਼ਨਾਨ ਕਰ ਲਿਆ ਆਪਾਂ ਨੇ ਤੇ ਹੁਣ ਦੁਬਾਰੋਂ ਦਸਤਾਰ ਸਜਾਉਂਦੇ ਆਂਗੇ। ਤੇ ਕਿਉਂ, ਵਧੀਆ ਹੋ ਗਿਆ ਦਰਸ਼ਨ? ਚਲੋ ਬਈ।
ਨਾ ਇਹ ਤਾਂ ਅੱਧਾ ਘੰਟਾ ਤਾਂ ਬੈਠਾਂਗੇ ਯਾਰ ਉਰੇ। ਲੈ ਕੇ ਰੱਖ ਲੈ। 10 ਵਜੇ ਬੰਦ, ਅੱਧਾ ਘੰਟਾ, ਪੌਣਾ ਘੰਟਾ।
ਹਾਲ ਦੀ ਪਰਚੀ ਲੈ ਲੈ ਯਾਰ।
ਠੀਕ ਹੈ, ਪਰਚੀਆਂ ਤਾਂ ਲੈ ਲੈ, ਹਾਲ ਦੀ ਲੈ ਲੈਣਾ।
ਜੇ ਰੂਮ ਦੀ ਮਿਲਦੀ ਆ ਦੇਖ ਲਾ।
ਆਧਾਰ ਕਾਰਡ ਹੈਗਾ? ਫੋਟੋ ਦਿਖਾ ਦੀ ਫਿਰ ਸਾਲੇ ਦੀ ਜੇ ਕਹਿਣ ਲੱਗੇ।
ਜੀ, ਤਾਂ ਇਹ ਵੀਡੀਓ ਸਿਰਫ ਇੰਨੀ ਕੁ ਸੀ। ਲਾਈਕ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਹੇਮਕੁੰਟ ਸਾਹਿਬ ਦੀ ਯਾਤਰਾ ਤਾਂ ਦਿਖਾਉਂਦੇ ਰਵਾਂਗੇ ਯਾਰ। ਤੇ ਚਲੋ ਹੁਣ ਮਿਲਦੇ ਹਾਂ ਜੀ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ। 12:30 ਹੋ ਗਏ ਤੇ ਹੁਣ ਦਰਸ਼ਨ ਕਰਾਵਾਂਗੇ ਨੈਕਸਟ ਬਲੌਗ ਦੇ ਵਿੱਚ ਅੰਦਰੋਂ ਗੁਰੂ ਘਰ ਦੇ।